ਹਾਂਜੀ, ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਾਤਾ ਜੀ ਰਹਿੰਦੇ ਨੇ ਜੀ ਕੈਲਗਰੀ, ਤੇ ਇਹ ਆਪ ਹੀ ਦੱਸਣਗੇ ਵੀ ਗੋਡਿਆਂ ਦੇ ਤੇਲ ਨੇ ਕਿੰਨਾ ਕੁ ਫਰਕ ਪਾਇਆ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਖਾਲਸਾ ਵਾਹਿਗੁਰੂ। ਹਾਂਜੀ, ਮੈਂ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ।
ਕਿੰਨਾ ਕੁ ਫਰਕ ਪੈ ਗਿਆ ਮਾਤਾ ਜੀ ਤੇ?
ਮੈਂ ਤਾਂ ਹੁਣ ਬਸ ਅੱਗੇ ਤਾਂ ਮੈਂ ਪੌੜੀਆਂ ਉਤਰਿਆ ਚੜ੍ਹਿਆ ਨਹੀਂ ਸੀ ਜਾਂਦਾ, ਨਾ ਉਤਰਿਆ ਜਾਂਦਾ ਸੀ, ਬਹੁਤ ਔਖੀ ਸੀ। ਜਦ ਸਰਜਰੀ ਹੋਣੀ ਸੀ ਮੇਰੇ ਤਾਂ ਅਪ੍ਰੈਲ ਦੇ ਵਿੱਚ ਜਾ ਕੇ, ਤੇ ਪਰ ਹੁਣ ਮੈਂ ਉੱਥੇ ਜਾ ਕੇ ਉਹਨਾਂ ਨੂੰ ਕੈਂਸਲ ਕਰਾ ਦੇਣੀ ਹੈ, ਅਪਾਇੰਟਮੈਂਟ ਬਣੀ ਹੋਈ ਹੈ ਮੇਰੀ।
ਅੱਛਾ ਅੱਛਾ,
ਤੇ ਮੈਂ ਮੈਂ ਤੇਲ ਦੇ ਨਾਲ ਮੈਨੂੰ ਤਾਂ ਬਹੁਤ ਜ਼ਿਆਦਾ ਆਰਾਮ ਹੈ।
ਕਿੱਥੇ ਰਹਿੰਦੇ ਹੋ ਕੈਲਗਰੀ ਤੁਸੀਂ?
ਕੈਲਗਰੀ ਰਹਿੰਦੇ ਅਸੀਂ।
ਕੀ ਨਾਮ ਮਾਤਾ ਜੀ ਆਪਣਾ?
ਇੰਦਰਜੀਤ ਕੌਰ ਗਿੱਲ।
ਗਿੱਲ।
ਹਾਂਜੀ।
ਤੇ ਤੁਸੀਂ ਹੁਣ ਅਪਾਇੰਟਮੈਂਟ ਕੈਂਸਲ ਕਰਾ ਦੇਣੀ ਹੈ?
ਹਾਂਜੀ ਜੀ, ਕੈਂਸਲ ਕਰਾਉਣੀ ਹੈ।
ਤੇ ਤੁਸੀਂ ਜਿਹੜੇ ਭੈਣ ਭਰਾ, ਜਿਹੜੇ ਬਜ਼ੁਰਗ ਬਾਹਰ ਆਪਣੇ ਗੋਡਿਆਂ ਦੇ ਇਲਾਜ ਤੋਂ ਤੰਗ ਆ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਮੈਂ ਉਹਨਾਂ ਨੂੰ ਕਹੂੰਗੀ ਵੀ ਜੇ ਕੋਈ ਐਸਾ ਆਪਰੇਸ਼ਨ ਨਾ ਕਰਾਓ ਤੇ ਤੁਸੀਂ ਉੱਥੇ ਜਾ ਕੇ ਤੇਲ ਵਰਤੋ ਤੇ ਉਹਦੇ ਨਾਲ ਤੁਹਾਡਾ ਬਹੁਤ ਫਰਕ ਪਊਗਾ, ਆਰਾਮ ਆਊਗਾ।
ਅੱਛਾ, ਇਹਦਾ ਮਤਲਬ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਹੈ ਜੀ।
ਹਾਂਜੀ, ਕਿਰਪਾ ਬਹੁਤ ਆ, ਬਹੁਤ ਜ਼ਿਆਦਾ ਕਿਰਪਾ ਜੀ, ਬਹੁਤ ਜ਼ਿਆਦਾ। ਹਾਂਜੀ,
ਆਹਾ, ਇਹ ਮਾਤਾ ਜੀ ਮੈਨੂੰ ਲੱਗਦਾ ਦੂਜੀ ਵਾਰ ਲੈਣ ਆਏ ਹੋ ਤੇਲ ਤੇ।
ਦੂਜੀ ਵਾਰ ਤੇਲ ਲੈਣ ਆਈ ਮੈਂ।
ਅੱਛਾ ਅੱਛਾ, ਤੇ ਤੁਸੀਂ ਦੱਸਿਆ ਸੀ ਵੀ ਤੁਹਾਡਾ ਦੋਨੋਂ ਅਪਾਇੰਟਮੈਂਟ ਲਈ ਹੋਈ ਸੀ।
ਅਪਾਇੰਟਮੈਂਟ ਮੇਰੀ ਹੈਗੀ ਆ ਵੀਹ ਅਪ੍ਰੈਲ ਦੀ ਸੀਗੀ।
ਉਹ ਅੱਛਾ,
ਉਹ ਜਾ ਕੇ ਹੁਣ ਪਰ ਜਾਂ ਛੱਬੀ ਜਨਵਰੀ ਨੂੰ ਮੈਂ ਮਾਰਚ ਨੂੰ ਜਾਣਾ ਹੈ ਬੈਕ, ਤੇ ਹੁਣ ਜਾ ਕੇ ਮੈਂ ਕੈਂਸਲ ਕਰਨ ਦੀ ਅਪਾਇੰਟਮੈਂਟ।
ਹਾਂ ਹਾਂ। ਤੇ ਮੈਂ ਤਾਂ ਤੁਹਾਨੂੰ ਦੇਖ ਮੈਂ ਤਾਂ ਤੁਹਾਨੂੰ ਕਿਹਾ ਵੀ ਤੁਹਾਨੂੰ ਹੋਇਆ ਨਹੀਂ ਕੁਛ, ਤੇ ਤੁਸੀਂ ਉਹ ਵਾਕਈ ਉਹ ਵੀ ਮਹਿਸੂਸ ਕੀਤਾ ਤੁਸੀਂ ਇਹ।
ਹਾਂਜੀ, ਬਹੁਤ ਮਹਿਸੂਸ ਕੀਤਾ ਮੈਂ, ਬਹੁਤ ਜ਼ਿਆਦਾ।
ਤੇ ਜਿੰਨੇ ਭੈਣ ਭਰਾ ਬਾਹਰ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਨੂੰ ਤੁਸੀਂ ਇਹ ਸੁਨੇਹਾ ਦਿਓਗੇ ਵੀ?
ਹਾਂਜੀ, ਮੈਂ ਸਭ ਨੂੰ ਸੁਣ, ਜਿਹੜਾ ਕੋਈ ਮੇਰੇ ਕੋਲ ਗੱਲ ਕਰੂਗਾ, ਮੈਂ ਉਹਨਾਂ ਨੂੰ ਕਹੂੰਗੀ ਤੁਸੀਂ ਸਰਜਰੀ ਨਾ ਕਰਾਇਓ ਤੇ ਤੇਲ ਵਰਤ ਕੇ ਦੇਖੋ ਇਹ। ਹਾਂਜੀ, ਓਕੇ ਜੀ,
ਹਾਂ, ਚਲੋ ਠੀਕ ਹੈ ਜੀ। ਇਹ ਬੀਬੀ ਜੀ ਠੀਕ ਹੋਏ ਨੇ ਜੀ, ਅੱਜ ਦੁਬਾਰਾ ਆਏ ਨੇ ਜੀ। ਤੇ ਕਿੰਨੇ ਕੁ ਦਿਨ ਪਹਿਲਾਂ ਲੈ ਕੇ ਗਏ ਸੀ ਮਾਤਾ ਜੀ ਤੁਸੀਂ?
thank you. ਅਸੀਂ ਪਿਛਲੀ ਵੀਕ ਹੀ ਲੈ ਕੇ ਗਏ ਹਾਂ।
ਪਿਛਲੇ ਵੀਕ ਹੀ ਲੈ ਕੇ ਗਏ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਸਾਧ ਸੰਗਤ ਜੀ, ਇਹ ਮਾਤਾ ਜੀ ਹੁਣੀ ਕੈਲਗਰੀ ਰਹਿੰਦੇ ਨੇ ਤੇ ਇਹ ਸੰਗਤ ਨੂੰ ਇਹਨਾਂ ਨੇ ਆਪਦਾ ਸੁਨੇਹਾ ਦਿੱਤਾ ਵਾ, ਤੇ ਅਸੀਂ ਵੀ ਸੰਗਤ ਨੂੰ ਅਪੀਲ ਕਰਾਂਗੇ ਵੀ ਜਿਨ੍ਹਾਂ ਦੇ ਡਾਕਟਰਾਂ ਨੇ ਕਿਹਾ ਵੀ ਗੋਡੇ ਚੇਂਜ ਹੋਣੇ ਨੇ, ਗੈਪ ਪੈ ਗਿਆ, ਵੀ ਉਹ ਤੇਲ ਵਰਤ ਕੇ ਦੇਖ ਲਓ, ਜੇ ਬਾਈ ਦਾ ਕੋਈ ਨਾ ਗੱਲ ਬਣੀ ਤਾਂ ਫਿਰ ਗੋਡੇ ਬਦਲਾ ਲਿਓ।
ਹਾਂਜੀ,
ਜਿਵੇਂ ਮਾਤਾ ਜੀ ਦਾ ਸੁਨੇਹਾ ਜੀ ਸਾਰਿਆਂ ਲਈ ਹੈ।
ਓਕੇ ਜੀ, thank you ਜੀ।
ਤੇ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।